The Fruit and Vegetable Merchant Association ਸਬਜ਼ੀ ਮੰਡੀ ਵੱਲਾ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਨੇ ਜਨਰਲ ਸੈਕਟਰੀ ਜਤਿੰਦਰ ਖੁਰਾਨਾ ਤੇ ਵਾਈਸ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਵੱਲੋਂ ਗਣਤੰਤਰ ਦਿਵਸ ਮੌਕੇ ਤਿਰੰਗਾ ਝੰਡਾ ਲਹਿਰਾਇਆ, ਰਾਸ਼ਟਰੀ ਗੀਤ ਗਾਇਆ ਤੇ ਤਿਰੰਗੇ ਨੂੰ ਸਲਾਮੀ ਦਿੱਤੀ। ਇਸ ਮੌਕੇ ਤੇ ਆਏ ਹੋਏ ਸਬਜ਼ੀ ਮੰਡੀ ਦੇ ਆੜ੍ਹਤੀ, ਦੁਕਾਨਦਾਰ, ਫੜੀਆਂ ਵਾਲੇ ਤੇ ਮਜ਼ਦੂਰਾਂ ਨੂੰ ਗਣਤੰਤਰ ਦਿਵਸ ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ। ਉਪਰੰਤ ਅਤੁੱਟ ਲੰਗਰ ਵਰਤਾਇਆ ਗਿਆ।
भारत भाग्य विधाता। पंजाब सिंध गुजरात मराठा द्राविड उत्कल बंगा। विंध्य ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
26 ਜਨਵਰੀ ਦਾ ਝੰਡਾ ਚੜ੍ਹਾਇਆ। ਇਹ ਸਾਡੇ ਪੁਰਾਣੇ ਹੀ ਬਜ਼ੁਰਗਾਂ ਦੀ ਕੋਈ 6 ਦਹਾਕਿਆਂ ਤੋਂ ਹੀ ਚੱਲ ਰਿਹਾ। ਪਹਿਲਾਂ ਪੁਰਾਣੀ ਮੰਡੀ 'ਚ ਹੁੰਦਾ ਸੀ, ਹੁਣ ਅਸੀਂ ਵੱਲਾ ਸਬਜ਼ੀ 'ਚ। ਮੈਨੂੰ ਇਸ ਚੀਜ਼ ਦੀ ਅੱਜ ਬੜੀ ਖੁਸ਼ੀ ਹੋਈ ਝੰਡਾ ਚੜ੍ਹਾਉਣ ਲੱਗਿਆ ਕਿ ਟੋਟਲ ਮੇਰੇ ਫੈਮਿਲੀ ਮੈਂਬਰ ਹੀ ਸੀਗੇ, ਮੇਰੇ ਆੜ੍ਹਤੀ ਭਰਾ ਸੀਗੇ। ਤੇ ਮੈਂ ਇਸ ਮੌਕੇ ਤੇ ਸਾਰੇ ਆੜ੍ਹਤੀ ਭਰਾਵਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਵੀ ਤੇ 77ਵੇਂ ਗਣਪਤ ਦਿਵਸ ਦੀ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Fruit and Vegetable Merchant Association ਵੱਲੋਂ ਪ੍ਰਧਾਨ ਸਰ ਚਰਨਜੀਤ ਸਿੰਘ ਬਤਰਾ ਜੀ ਵੱਲੋਂ ਅੱਜ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ, ਜੋ ਕਿ 26 ਜਨਵਰੀ ਤੇ ਅੱਜ 77ਵਾਂ ਗਣਤੰਤਰ ਦਿਵਸ ਅਸੀਂ ਮੰਡੀ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਹੈ ਤੇ ਮੈਂ ਸਾਰੇ ਭਾਰਤ ਵਰਸ਼ ਨੂੰ ਇਸ ਦੀ ਮੁਬਾਰਕਬਾਦ ਦੇਨਾ ਤੇ ਨਾਲ ਹੀ ਅੱਜ ਗੁਰਪੁਰਬ ਦੇ ਦਿਹਾੜੇ ਤੇ, ਬਾਬਾ ਦੀਪ ਸਿੰਘ ਦੇ ਦਿਹਾੜੇ ਤੇ, ਜਨਮ ਦਿਵਸ ਦੇ ਦਿਹਾੜੇ ਤੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਸਮੂਹ ਸੰਗਤ ਨੂੰ ਜੀ।
ਜਿਵੇਂ ਬਾਬਾ ਦੀਪ ਸਿੰਘ ਜੀ ਹੋਣਾਂ ਨੇ ਇੱਕ ਹੱਕ ਅਤੇ ਸੱਚ ਦੀ ਲੜਾਈ ਲਈ ਆਪਣਾ ਸੀਸ ਕਟਵਾ ਲਿਆ ਔਰ ਤਲੀ ਤੇ ਰੱਖ ਕੇ, ਸਾਰੇ ਆਪਾਂ ਜਾਣਦੇ ਕਿਵੇਂ ਮੁਗਲਾਂ ਦੇ ਆਹੇ ਲਾਏ ਔਰ ਉਹਨਾਂ ਨੂੰ ਇੱਕ ਹੱਕ ਤੇ ਸੱਚ ਦੀ ਲੜਾਈ ਲਈ ਜਿੱਤ ਕੀਤੀ।
ਵੇਖੋ ਜੀ, ਅੱਜ ਜਿਹੜਾ 26 ਜਨਵਰੀ ਦਾ ਦਿਹਾੜਾ ਵਾ, ਇਹ ਬਹੁਤ ਪਵਿੱਤਰ ਦਿਹਾੜਾ ਵਾ। ਦੋ ਤਰ੍ਹਾਂ, ਇੱਕ ਤੇ ਗਣਤੰਤਰ ਦਿਵਸ ਅੱਜ 26 ਜਨਵਰੀ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਬਾਬਾ ਅੰਬੇਦਕਰ ਜੀ ਨੇ ਜਿਹੜਾ ਬਣਾਇਆ, ਉਹ ਗਰੀਬਾਂ ਅਮੀਰਾਂ ਸਾਰਿਆਂ ਨੂੰ ਇੱਕੋ ਜਿਹਾ ਹੱਕ ਦਿੰਦਾ। ਦੂਜਾ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਵੀ ਆ। ਸੋ ਮੈਂ ਸਮੂਹ ਸੰਗਤ ਨੂੰ, ਇੱਥੇ ਮੰਡੀ ਵਾਲਿਆਂ ਨੂੰ ਵੀ, ਪੰਜਾਬ ਵਾਲਿਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਇਸ ਪਵਿੱਤਰ ਅਵਸਰ ਤੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਨਾ।
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਮੈਂ ਹਰਪ੍ਰੀਤ ਸਿੰਘ, Amritsar Fruit and Vegetable Association senior ਮੀਤ ਪ੍ਰਧਾਨ ਜੀ, ਔਰ ਆਪਣੀ ਸਮੂਹ ਟੀਮ ਸਾਡੀ ਐਸੋਸੀਏਸ਼ਨ ਵੱਲੋਂ ਦੇਸ਼ ਵਿਦੇਸ਼ ਵਿੱਚ ਔਰ ਇੰਡੀਆ ਤੋਂ ਬਾਹਰ ਜਿੱਥੇ ਵਸਦੇ ਸਾਰਿਆਂ ਨੂੰ 77ਵੇਂ ਸੁਤੰਤਰਤਾ ਦਿਵਸ ਦੇ ਉੱਤੇ ਜੀ ਲੱਖ ਲੱਖ ਵਧਾਈ ਦਿੰਦਾ ਹਾਂ।
ਫਾਸਟਵੇ ਚੈਨਲ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਸਬਜ਼ੀ ਮੰਡੀ ਦੀਆਂ, ਜਿੱਥੇ Fruit and Vegetable Merchant Association ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਵੱਲੋਂ ਤਿਰੰਗਾ ਲਹਿਰਾਇਆ ਗਿਆ ਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਫਰੂਟ ਮੰਡੀ ਦੇ ਵਪਾਰੀ, ਸਬਜ਼ੀ ਮੰਡੀ ਦੇ ਵਪਾਰੀ, ਦੁਕਾਨਦਾਰ ਤੇ ਫੜੀਏ ਮੌਜੂਦ ਸਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।